ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਬਣਾਉਣ ਜਾ ਰਹੇ ਹਾਂ ਜੀ ਆਪਾਂ ਬਹੁਤ ਹੀ ਟੇਸਟੀ ਆਲੂ ਮਟਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ, ਜਿਹਨੂੰ ਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬੜੀ ਈਜ਼ੀ ਰੈਸਪੀ ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਰੈਸਪੀ ਆਲੂ ਮਟਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਸਾਰੀ ਤਿਆਰੀ ਆਪਾਂ ਪਹਿਲਾਂ ਹੀ ਕਰ ਲਈ ਹੈ। ਇਹਦੇ ਵਾਸਤੇ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ, ਇਹਨੂੰ ਉਹਨਾਂ ਨੂੰ ਕੱਟ ਕੇ ਮੈਂ ਪਾਣੀ 'ਚ ਪਾ ਲਿਆ। ਤੇ ਇਹ ਮੇਰੇ ਕੋਲ ਅੱਧਾ ਕਿਲੋ ਸ਼ਿਮਲਾ ਮਿਰਚ ਸੀ, ਇਹਨੂੰ ਮੈਂ ਇਸ ਤਰ੍ਹਾਂ ਵੱਡੇ ਵੱਡੇ ਪੀਸਾਂ ਵਿੱਚ ਕੱਟ ਲਿਆ ਤੇ ਇਹਦੇ ਸਾਰੇ ਬੀ ਕੱਢ ਦੇ ਨੇ, ਉਹ ਮੈਂ ਨਹੀਂ ਪਾਏ। ਤੇ ਅੱਧੀ ਕੌਲੀ ਮੈਂ ਹਰੇ ਮਟਰ ਲਏ ਨੇ। ਹਰੇ ਮਟਰ ਪਾਉਣ ਨਾਲ ਸੱਚਮੁੱਚ ਹੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਤੁਸੀਂ ਇਹਨੂੰ ਪਾ ਕੇ ਇੱਕ ਵਾਰੀ ਬਣਾ ਕੇ ਟਰਾਈ ਕਰਿਓ। ਸਭ ਤੋਂ ਪਹਿਲਾਂ ਆਪਾਂ ਇੱਕ ਪੇਸਟ ਤਿਆਰ ਕਰਦੇ ਹਾਂ। ਇਹਦੇ ਵਿੱਚ ਮੈਂ ਇੱਕ ਗੱਠੀ ਲਸਣ ਦੀ ਲਈ ਹੈ, ਇੱਕ ਚਮਚੇ ਦੇ ਕਰੀਬ ਅਦਰਕ ਹੈ ਤੇ ਤਿੰਨ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜੀ ਮੈਂ ਆਪਣੇ ਸਵਾਦ ਅਨੁਸਾਰ ਲਈਆਂ ਨੇ ਤੇ ਤੁਸੀਂ ਵੀ ਆਪਣੇ ਟੇਸਟ ਦੇ ਅਕੋਰਡਿੰਗ ਲੈਣੀਆਂ ਨੇ। ਪੇਸਟ ਬਣਾਉਣ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਤੇਲ ਪਾਉਂਦੇ ਆ ਤਾਂ ਕਿ ਆਪਣਾ ਤੇਲ ਗਰਮ ਹੋ ਜਾਵੇ ਤੇ ਉਨੀ ਦੇਰ ਆਪਾਂ ਇਹਦੀ ਪੇਸਟ ਬਣਾ ਕੇ ਤਿਆਰ ਕਰਦੇ ਹਾਂ। ਇੱਧਰ ਮੈਂ ਕੜਾਹੀ ਵਿੱਚ ਇੱਕ ਛੋਟੀ ਕੜਛੀ, ਇਹ ਵਾਲੀ ਛੋਟੀ ਕੜਛੀ ਹੈ, ਇਹ ਸਰੋਂ ਦਾ ਤੇਲ ਪਾਵਾਂਗੀ। ਇਹ ਸਬਜ਼ੀ ਮੈਂ ਸਰੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੀ। ਤੇਲ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਰੱਖਦੇ ਹਾਂ ਤਾਂ ਕਿ ਇਹਦੀ ਕੁੜੱਤਣ ਚੰਗੀ ਤਰ੍ਹਾਂ ਨਿਕਲ ਜਾਵੇ ਤੇ ਉਨੀ ਦੇਰ ਆਪਾਂ ਕੁੱਟ ਕੇ ਇਹਦੀ ਪੇਸਟ ਲਸਣ ਅਦਰਕ ਦੀ ਤਿਆਰ ਕਰਦੇ ਹਾਂ। ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਇਹਨੂੰ ਕੁੱਟ ਕੇ ਪਾਉਣ ਨਾਲ ਇਹਦਾ ਸਬਜ਼ੀ ਵਿੱਚ ਬਹੁਤ ਵਧੀਆ ਟੇਸਟ ਆਉਂਦਾ ਹੈ। ਇਹਨੂੰ ਬੜੇ ਧਿਆਨ ਨਾਲ ਕੁੱਟਣਾ ਹੈ ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੈ, ਉਹਦਾ ਕਿ ਛਿੱਟੇ ਅੱਖਾਂ ਵਿੱਚ ਨਾ ਪੈ ਜਾਣ। ਬੜੇ ਆਰਾਮ ਨਾਲ ਆਸਤੇ ਆਸਤੇ ਕੁੱਟ ਕੇ ਇਹਦੀ। ਲਓ ਜੀ, ਆਪਾਂ ਲਸਣ ਅਦਰਕ ਨੂੰ ਕੁੱਟ ਕੇ ਇਹਦੀ ਇੱਕ ਦਰਦਰੀ ਜਿਹੀ ਪੇਸਟ ਤਿਆਰ ਕਰ ਲਈ ਹੈ। ਬਹੁਤਾ ਬਰੀਕ ਨਹੀਂ ਕੀਤਾ, ਬਸ ਆਪਾਂ ਇਹਨੂੰ ਇੰਨਾ ਕੁ ਕੁੱਟ ਕੇ ਤਿਆਰ ਕੀਤਾ ਹੈ। ਹੁਣ ਲਾਉਨੇ ਆ ਜੀ ਆਪਾਂ ਸਬਜ਼ੀ ਨੂੰ ਤੜਕਾ। ਤੇਲ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਲਸਣ ਅਦਰਕ ਤੇ ਹਰੀ ਮਿਰਚ ਪਾ ਦਾਂਗੇ। ਇਹਨੂੰ ਇੱਕ ਦੋ ਮਿੰਟ ਭੁੰਨਾਂਗੇ। ਹਿੰਗ ਇਹਦੇ ਵਿੱਚ ਆਪਸ਼ਨਲ ਆ, ਜੇ ਤੁਸੀਂ ਪਾਉਣੀ ਆ ਪਾਓ, ਜੇ ਨਹੀਂ ਪਾਉਣੀ ਤਾਂ ਨਾ ਪਾਓ, ਪਰ ਮੈਂ ਇਸ ਸਬਜ਼ੀ ਵਿੱਚ ਹਿੰਗ ਪਾਉਂਦੀ ਆ, ਮੈਨੂੰ ਇਹਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਇਹਨੂੰ ਹਲਕਾ ਜਿਹਾ ਭੁੰਨਾਂਗੇ, ਫਿਰ ਆਪਾਂ ਇਹਦੇ ਵਿੱਚ ਜੀ ਜੀਰਾ ਐਡ ਕਰਦੇ ਹਾਂ। ਅੱਧਾ ਚਮਚਾ ਆਪਾਂ ਜੀਰਾ ਐਡ ਕੀਤਾ ਹੈ। ਬਸ ਇੱਕ ਦੋ ਮਿੰਟ ਇਹਨੂੰ ਭੁੰਨ ਲਵਾਂਗੇ, ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਮਸਾਲਾ ਭੁੱਜ ਕੇ ਤਿਆਰ ਹੈ। ਹੁਣ ਇਹਦੇ ਵਿੱਚ ਇੱਕ ਆਪਾਂ ਪਿਆਜ਼ ਲਿਆ, ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਤੁਸੀਂ ਆਪਣੇ ਹਿਸਾਬ ਨਾਲ ਪਿਆਜ਼ ਨੂੰ ਕੱਟ ਕੇ ਤਿਆਰ ਕਰ ਸਕਦੇ ਹੋ।
ਪਿਆਜ਼ ਨੂੰ ਥੋੜਾ ਜਿਹਾ ਭੁੰਨ ਲਵਾਂਗੇ, ਫਿਰ ਇਹਦੇ ਵਿੱਚ ਟਮਾਟਰ ਪਾ ਦਾਂਗੇ। ਪਿਆਜ਼ ਨੂੰ ਮੈਂ ਆਪਣੇ ਹਿਸਾਬ ਨਾਲ ਇੰਨਾ ਕੁ ਭੁੰਨਿਆ ਹੈ, ਤੁਸੀਂ ਚਾਹੋ ਤੇ ਇਹਨੂੰ ਥੋੜਾ ਜਿਹਾ ਜ਼ਿਆਦਾ ਬਰਾਊਨ ਕਰ ਸਕਦੇ ਹੋ, ਪਰ ਮੈਨੂੰ ਥੋੜਾ ਜਿਹਾ ਇਸ ਸਬਜ਼ੀ ਵਿੱਚ ਪਿਆਜ਼ ਇਸ ਤਰ੍ਹਾਂ ਦੇ ਪਸੰਦ ਨੇ। ਹੁਣ ਮੈਂ ਇਹਦੇ ਵਿੱਚ ਪਾਵਾਂਗੀ ਜੀ ਦੋ ਟਮਾਟਰ, ਉਹਨਾਂ ਨੂੰ ਮੈਂ ਕੱਟ ਕੇ ਤਿਆਰ ਕੀਤਾ। ਤੁਸੀਂ ਚਾਹੋ ਤੇ ਇਹਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਟਮਾਟਰ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਸਵਾਦ ਅਨੁਸਾਰ ਨਮਕ। ਅੱਧਾ ਚਮਚਾ ਆਪਾਂ ਨਮਕ ਪਾਇਆ ਹੈ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਤਿੰਨ ਚਾਰ ਮਿੰਟ ਆਪਾਂ ਟਮਾਟਰ ਨੂੰ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਇਹ ਕੱਟੇ ਹੋਏ ਆਲੂ ਪਾ ਦਾਂਗੇ। ਆਲੂਆਂ ਦਾ ਪਾਣੀ ਆਪਾਂ ਕੱਢ ਲਿਆ ਹੈ। ਆਲੂਆਂ ਨੂੰ ਵੀ ਥੋੜਾ ਜਿਹਾ ਆਪਾਂ ਫਰਾਈ ਕਰਾਂਗੇ, ਫਿਰ ਮਸਾਲੇ ਇਹਦੇ ਵਿੱਚ ਆਪਾਂ ਬਾਅਦ ਵਿੱਚ ਐਡ ਕਰਾਂਗੇ। ਇੱਕ ਗੱਲ ਯਾਦ ਰੱਖਣੀ ਹੈ, ਜਦੋਂ ਵੀ ਤੁਸੀਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਹੈ, ਆਲੂਆਂ ਨੂੰ ਤੁਸੀਂ ਅੱਸੀ ਕੁ ਪਰਸੈਂਟ ਪਹਿਲਾਂ ਹੀ ਪਕਾ ਲੈਣਾ ਹੈ, ਬਾਅਦ ਵਿੱਚ ਸ਼ਿਮਲਾ ਮਿਰਚ ਪਾਉਣੀ ਹੈ। ਜੇਕਰ ਤੁਸੀਂ ਇਹਨਾਂ ਦੇ ਨਾਲ ਹੀ ਸ਼ਿਮਲਾ ਮਿਰਚ ਪਾਓਗੇ ਤੇ ਫਿਰ ਸਬਜ਼ੀ ਆਪਣੀ ਸਵਾਦ ਨਹੀਂ ਬਣੇਗੀ। ਇਸ ਤਰ੍ਹਾਂ ਪਾਉਣ ਨਾਲ ਸਬਜ਼ੀ ਬਹੁਤ ਵਧੀਆ ਬਣੇਗੀ ਕਿ ਪਹਿਲਾਂ ਆਲੂ ਪਕਾਵਾਂਗੇ, ਫਿਰ ਥੋੜੀ ਜਿਹੀ ਕਸਰ ਰਹਿਣ ਤੇ ਸ਼ਿਮਲਾ ਮਿਰਚ ਐਡ ਕਰਾਂਗੇ ਤੇ ਸ਼ਿਮਲਾ ਮਿਰਚ ਵਿੱਚ ਇੱਕ ਹਲਕਾ ਜਿਹਾ ਕਰੰਚ ਵੀ ਰਹੇਗਾ। ਹੁਣ ਇਹਨੂੰ ਢੱਕ ਕੇ ਆਪਾਂ ਪੰਜ ਕੁ ਮਿੰਟ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਵਾਂਗੇ। ਪੰਜ ਮਿੰਟ ਹੋ ਗਏ ਨੇ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਆਲੂ। ਆਹ ਦੇਖੋ ਜੀ, ਆਲੂ ਵੀ ਹਲਕੇ ਹਲਕੇ ਫਰਾਈ ਹੋ ਗਏ ਨੇ ਤੇ ਤੜਕੇ ਨੇ ਤੇਲ ਛੱਡਤਾ ਹੈ। ਹੁਣ ਪਾਉਨੇ ਆ ਜੀ ਆਪਾਂ ਇਹਦੇ ਵਿੱਚ ਮਸਾਲੇ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ ਤੇ ਗਰਮ ਮਸਾਲਾ ਇਹਦੇ ਵਿੱਚ ਆਪਾਂ ਬਾਅਦ ਵਿੱਚ ਪਾਵਾਂਗੇ ਜਦੋਂ ਆਪਣੀ ਸਬਜ਼ੀ ਬਣ ਕੇ ਤਿਆਰ ਹੋਏਗੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਇਸ ਦੇ ਨਾਲ ਹੀ ਜਿਹਦੇ ਵਿੱਚ ਆਪਾਂ ਲਸਣ ਅਦਰਕ ਕੁੱਟਿਆ ਹੈ ਕੁੰਡੇ ਵਿੱਚ, ਉਹਦੇ ਵਿੱਚ ਮੈਂ ਇੱਕ ਕੜਛੀ ਪਾਣੀ ਪਾਇਆ। ਇਹਨੂੰ ਚੰਗੀ ਤਰ੍ਹਾਂ ਘੁਮਾ ਕੇ ਇਹਦੇ ਵਿੱਚ ਪਾ ਦਾਂਗੇ ਤਾਂ ਕਿ ਜੋ ਵੀ ਇਹਦੇ ਵਿੱਚ ਥੋੜਾ ਜਿਹਾ ਲਸਣ ਅਦਰਕ ਦਾ ਪੇਸਟ ਲੱਗਾ ਹੈ ਉਹ ਵੀ ਸਬਜ਼ੀ ਵਿੱਚ ਪਾ ਦਈਏ, ਜਿਹਦੇ ਨਾਲ ਕਿ ਟੇਸਟ ਵਧੀਆ ਆਏਗਾ। ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਇਹ ਵਾਲੇ ਹਰੇ ਮਟਰ ਇਹ ਵੀ ਪਾ ਦਾਂਗੇ। ਇਹ ਮੈਂ ਤਾਜ਼ੀ ਮਟਰ ਲਈ ਹੈ, ਤੁਸੀਂ ਫਰੋਜ਼ਨ ਮਟਰ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਆਰਾਮ ਨਾਲ ਮਿਲ ਜਾਣ ਉਹ ਪਾ ਸਕਦੇ ਹੋ। ਬਸ ਹੁਣ ਢੱਕ ਕੇ ਇਹਨੂੰ ਪਕਾਉਂਦੇ ਆ। ਜਦੋਂ ਆਲੂ ਥੋੜੇ ਜਿਹੇ ਪੱਕ ਜਾਂਦੇ ਨੇ ਫਿਰ ਸ਼ਿਮਲਾ ਮਿਰਚ ਪਾਵਾਂਗੇ। ਆਹ ਦੇਖੋ ਜੀ, ਪੰਜ ਮਿੰਟ ਆਪਾਂ ਆਲੂਆਂ ਨੂੰ ਹੋਰ ਪਕਾਇਆ ਹੈ, ਆਲੂ ਪੱਕ ਕੇ ਸੌਫਟ ਹੋ ਗਏ ਨੇ। ਆਹ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਹ ਵਾਲੀ ਸ਼ਿਮਲਾ ਮਿਰਚ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਮੀਡੀਅਮ ਫਲੇਮ ਤੇ ਇਹਨੂੰ ਪੰਜ ਸੱਤ ਮਿੰਟ ਹੋਰ ਪਕਾਵਾਂਗੇ, ਕਿਉਂਕਿ ਸ਼ਿਮਲਾ ਮਿਰਚ ਬਹੁਤ ਜਲਦੀ ਸੌਫਟ ਹੋ ਜਾਂਦੀ ਹੈ। ਇਸ ਦੇ ਨਾਲ ਹੀ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਪਾਵਾਂਗੇ। ਇਹਨੂੰ ਇਸ ਤਰ੍ਹਾਂ ਹੱਥ ਨਾਲ ਮਸਲ ਕੇ ਪਾਓ। ਬਸ ਇੱਕ ਚਮਚੇ ਦੇ ਕਰੀਬ ਮੈਂ ਮੇਥੀ ਪਾਈ ਹੈ। ਹੁਣ ਇਹਨੂੰ ਢੱਕ ਕੇ ਆਪਾਂ ਪਕਾਉਣੇ ਆ ਤੇ ਜਦੋਂ ਫਿਰ ਸਬਜ਼ੀ ਬਣਦੀ ਹੈ ਫਿਰ ਇਹਨੂੰ ਕਰਾਂਗੇ ਜੀ ਸਰਵ। ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਹਿਣਾ ਹੈ। ਪੰਜ ਛੇ ਮਿੰਟ ਆਪਾਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ। ਹੁਣ ਇਹਨੂੰ ਆਪਾਂ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ ਤੇ ਸ਼ਿਮਲਾ ਮਿਰਚ ਵੀ ਬਹੁਤ ਜ਼ਿਆਦਾ ਗਲੀ ਨਹੀਂ ਹੈ, ਇਹਦੇ ਵਿੱਚ ਇੱਕ ਕਰੰਚ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਹੁਣ ਪਾਉਂਦੇ ਆ ਜੀ ਇੱਥੇ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ। ਤੇ ਪਹਿਲੇ ਆਪਾਂ ਇਹਦੇ ਵਿੱਚ ਗਰਮ ਮਸਾਲਾ ਨਹੀਂ ਸੀ ਪਾਇਆ, ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਗਰਮ ਮਸਾਲਾ ਪਾਵਾਂਗੇ ਤੇ ਇੱਕ ਦੋ ਮਿੰਟ ਵਾਸਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਾਂਗੇ। ਬਸ ਆਰਾਮ ਨਾਲ ਇਹਨੂੰ ਮਿਕਸ ਕਰਾਂਗੇ। ਇਸ ਦੇ ਨਾਲ ਹੀ ਬਾਕੀ ਬਚਿਆ ਹੋਇਆ ਧਨੀਆ ਵੀ ਪਾ ਦਾਂਗੇ। ਤੇ ਹੁਣ ਇਹਨੂੰ ਦੋ ਮਿੰਟ ਆਪਾਂ ਮੀਡੀਅਮ ਫਲੇਮ ਤੇ ਰੱਖ ਕੇ ਫਿਰ ਕਰਦੇ ਹਾਂ ਜੀ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਆਲੂ ਸ਼ਿਮਲਾ ਮਿਰਚ ਤੇ ਮਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ ਤੇ ਬੜੀ ਆਸਾਨੀ ਨਾਲ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਇਹਨੂੰ ਪੂੜੀ ਨਾਲ, ਪਰੌਂਠੇ ਨਾਲ, ਫੁਲਕੇ ਨਾਲ ਖਾ ਸਕਦੇ ਹੋ। ਇਹ ਬਹੁਤ ਜ਼ਿਆਦਾ ਹੀ ਵਧੀਆ ਬਣ ਕੇ ਤਿਆਰ ਹੋਈ ਹੈ।
ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਪਸੰਦ ਆਇਆ ਤਾਂ ਤੁਸੀਂ ਵੀ ਇਹਨੂੰ ਇਸ ਤਰ੍ਹਾਂ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।